ਸਪੇਨ 'ਚ ਆਏ ਭਾਰੀ ਪਾਣੀ ਕਾਰਨ ਸੈਂਕੜੇ ਹੀ ਲੋਕ ਹੋਏ ਲਾਪਤਾ, ਦੇਖੋ ਪਾਣੀ ਕਾਰਨ ਕੀ ਬਣੇ ਸ਼ਹਿਰ ਦੇ ਹਾਲਾਤ। ਸਪੇਨ 'ਚ ਤਿੰਨ ਹਫ਼ਤੇ ਪਹਿਲਾਂ ਆਏ ਭਾਰੀ ਪਾਣੀ ਕਾਰਨ ਸੈਂਕੜੇ ਹੀ ਲੋਕ ਲਾਪਤਾ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਸਪੇਨ ਵਿਦੇਸ਼ ਦੇ ਸ਼ਹਿਰ ਬਾਰਸੀਲੋਨਾ ਤੋਂ ਲਗਭਗ ਸਾਢੇ ਤਿੰਨ ਸੌ ਕਿਲੋਮੀਟਰ ਦੂਰ ਸ਼ਹਿਰ ਵਲੈਂਸੀਆ 'ਚ ਪਿਛਲੇ ਦਿਨੀਂ ਭਾਰੀ ਪਾਣੀ ਆ ਗਿਆ। ਪਾਣੀ ਆਉਣ ਦਾ ਮੁੱਖ ਕਾਰਨ ਇਹ ਸੀ ਕਿ ਇਸ ਸ਼ਹਿਰ ਦੇ ਨਜ਼ਦੀਕ ਪੈਂਦੀ ਇੱਕ ਨਹਿਰ ਦਾ ਬੰਨ੍ਹ ਟੁੱਟ ਗਿਆ ਅਤੇ ਸ਼ਹਿਰ 'ਚ ਪਾਣੀ ਦਸ ਤੋਂ ਬਾਰਾਂ ਫੁੱਟ ਤੱਕ ਪਹੁੰਚ ਗਿਆ। ਇਸ ਸ਼ਹਿਰ ਦੇ ਕਾਫੀ ਲੋਕਾਂ ਨੇ ਆਪਣੇ ਮਕਾਨਾਂ ਦੀ ਛੱਤ ਉੱਪਰ ਚੜ੍ਹ ਕੇ ਜਾਨ ਬਚਾਈ ਅਤੇ ਸੈਂਕੜੇ ਹੀ ਲੋਕ ਪਾਣੀ ਦੇ ਤੇਜ਼ ਵਹਾਅ 'ਚ ਲਾਪਤਾ ਦੱਸੇ ਜਾ ਰਹੇ ਨੇ ਤੇ ਹਜ਼ਾਰਾਂ ਦੀ ਤਾਦਾਦ 'ਚ ਵਾਹਨ ਨੁਕਸਾਨੇ ਗਏ, ਜਿਨ੍ਹਾਂ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਪਾਣੀ ਸੁੱਕ ਗਿਆ ਅਤੇ ਲੋਕਾਂ ਦੀ ਤਲਾਸ਼ ਜਾਰੀ ਹੈ। ਇਸ ਮੌਕੇ ਪੰਜਾਬ ਦੇ ਨੌਜਵਾਨਾਂ ਨੇ ਸੇਵਾ ਸੰਭਾਲਣ ਦੀ ਡਿਊਟੀ ਸਮਝਦੇ ਹੋਏ ਇਸ ਸ਼ਹਿਰ ਤੋਂ ਸਾਢੇ ਤਿੰਨ ਸੌ ਕਿਲੋਮੀਟਰ ਦੂਰ ਜਾ ਕੇ ਉਪਰੋਕਤ ਵੀਡੀਓ 'ਚ ਕੂੜਾ ਕਚਰਾ ਸਾਫ਼ ਕਰਦੇ ਪੰਜਾਬੀ ਜੋ ਨੇ ਦਿਖਾਈ ਦੇ ਰਹੇ ਨੇ। ਤੁਸੀਂ ਵੀ ਤਸਵੀਰਾਂ ਦੇਖ ਸਕਦੇ ਹੋ। ਭਾਵੇਂ ਕੁਝ ਵੀ ਹੋਵੇ, ਸਾਡੇ ਪੰਜਾਬੀ ਭਰਾ ਪੁੱਤਰ ਅਤੇ ਬਜ਼ੁਰਗ ਪੰਜਾਬ 'ਚ ਭਾਵੇਂ ਕਿਸੇ ਕਿਸਮ ਦੀ ਸੇਵਾ ਸੰਭਾਲਣ ਅਤੇ ਲੋਕ ਸੇਵਾ ਕਰਨ ਲਈ ਬਹੁਤ ਹੀ ਜ਼ਿਆਦਾ ਤਤਪਰ ਤੱਤ ਰਹਿੰਦੇ ਨੇ, ਪਰ ਵਿਦੇਸ਼ਾਂ 'ਚ ਜਾ ਕੇ ਇਹ ਹੋਰ ਵੀ ਇਸ ਮਾੜੇ ਆਏ ਸਮੇਂ 'ਚ ਵਿਦੇਸ਼ੀਆਂ ਦੀ ਸੇਵਾ ਸੰਭਾਲਣ ਦੀ ਡਿਊਟੀ ਚੰਗੀ ਤਰ੍ਹਾਂ ਜਾਣਦੇ ਨੇ। ਜੇਕਰ ਕਿਸੇ ਵੀ ਦੇਸ਼ ਵਿਦੇਸ਼ ਵਿੱਚ ਮਾੜੇ ਆਏ ਸਮੇਂ 'ਚ ਨਾਲ ਖੜਨ ਦਾ ਦਮ ਹੈ ਤਾਂ ਉਸ ਨੂੰ ਹੀ ਕਹਿੰਦੇ ਨੇ ਦਲੇਰ ਪੰਜਾਬੀ। ਇਸ ਦਾ ਸਿਰਫ ਸਾਨੂੰ ਹੀ ਨਹੀਂ ਮਾਣ, ਪੂਰੇ ਪੰਜਾਬ ਅਤੇ ਭਾਰਤ ਨੂੰ ਹੋਣਾ ਚਾਹੀਦਾ।
ਕਿੰਨਾ ਕਿੰਨਾ ਪਾਣੀ ਆਇਆ ਜੀ ਉਰੇ?
ਪਾਣੀ ਬਹੁਤ ਆਇਆ ਜੀ, ਚਾਰ ਚਾਰ ਮੀਟਰ ਪਾਣੀ ਆਇਆ ਜੀ ਇੱਥੇ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਗੱਡੀਆਂ ਦੇਖੋ ਸਾਰੀਆਂ ਭੱਜ ਗਈਆਂ ਤੇ ਵੱਧ ਤੋਂ ਵੱਧ ਸੇਵਾਦਾਰਾਂ ਦੀ ਲੋੜ ਆ ਇੱਥੇ, ਵੱਧ ਤੋਂ ਵੱਧ ਸੇਵਾਦਾਰ ਪਹੁੰਚਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਗੁਰੂ ਸਾਹਿਬ ਦੀਆਂ ਲਾਡਲੀਆਂ ਫੌਜਾਂ ਤਿਆਰ ਬਰ ਤਿਆਰ ਹੋ ਕੇ ਹਰ ਟਾਈਮ ਸੇਵਾ ਕਰਨ ਨੂੰ ਤਿਆਰ ਨੇ। ਬਾਕੀ ਜਿਹਨੂੰ ਵੀ ਜੋ ਵੀ ਸੇਵਾ ਚਾਹੀਦੀ ਆ, ਉਹ ਵਾਹਿਗੁਰੂ ਸੰਪਰਕ ਕਰੋ ਭਾਈ ਅਮਰੀਕ ਸਿੰਘ ਨਾਲ। ਹੋਰ ਜ- ਜਿੰਨੇ ਸਿੰਘ ਨੇ ਆਪਣੇ, ਪ੍ਰਿੰਸ ਵੀਰ ਹੋ ਗਏ, ਭਾਈ ਕਮਲਜੀਤ ਸਿੰਘ ਹੋ ਗਏ, ਹੋਰ ਜਿੰਨੇ ਆਪਣੇ ਸਿੰਘ ਜਾਣ ਪਛਾਣ ਦੇ, ਉਹਨਾਂ ਨੂੰ ਕੰਟੈਕਟ ਕਰੋ। ਜਿਨ੍ਹਾਂ ਨੂੰ ਸੇਵਾ ਦੀ ਲੋੜ ਹੈ, ਹੈਲਪ ਦੀ ਲੋੜ, ਉਹ ਕੰਟੈਕਟ ਕਰੋ ਸਾਡੇ ਨਾਲ। ਅਸੀਂ ਤਿਆਰ ਬਰ ਤਿਆਰ ਹਾਂ ਹੈਲਪ ਕਰਨ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਾਜੀ, ਕਿੰਨਾ ਨੁਕਸਾਨ ਹੋਇਆ ਉਰੇ ਜੀ?
ਨੁਕਸਾਨ ਭਾਈ ਤੁਸੀਂ ਦੇਖ ਰਹੇ ਕਿੰਨਾ ਹੋ ਗਿਆ।
ਹਾਂ, ਇਹ ਤਾਂ ਹੈ। ਓਕੇ।
ਆ ਲੱਗੇ ਨੇ ਜੀ, ਦੇਖ ਲਓ ਤੁਹਾਡੇ ਸਾਹਮਣੇ ਹੀ ਆ। ਇਹ ਪੂਰੇ ਆਪਣੇ ਸਪੇਨ ਦੇ ਵਿੱਚ ਵਲੰਸੀਆ ਪਿੰਡ ਆ, ਸ਼ਹਿਰ ਵਲੰਸੀਆ, ਉੱਥੇ ਆ ਗਿਆ ਜੀ, ਨਹਿਰ ਟੁੱਟ ਗਈ, ਉਹਦੇ ਕਾਰਨ ਖਾਸਾ ਹੀ ਹੱਦ ਨਾਲ ਵੱਧ ਨੁਕਸਾਨ ਹੋਇਆ ਵਾ। ਹਜ਼ਾਰਾਂ ਦੇ ਹਿਸਾਬ ਨਾਲ ਗੱਡੀਆਂ ਤੇ ਮੌਤਾਂ ਹੋ ਚੁੱਕੀਆਂ ਨੇ ਉਰੇ। ਪਾਣੀ ਵੀ ਉਰੇ ਜੀ ਦਸ ਤੋਂ ਬਾਰਾਂ ਫੁੱਟ ਦੱਸਦੇ ਪਏ ਨੇ ਸਾਰੇ ਕਿ ਇੰਨਾ ਆ ਚੁੱਕਿਆ ਸੀ। ਆਹ ਗੋਰੇ ਵੀ ਲੱਗੇ ਹੋਏ ਨੇ ਸਾਡੇ ਨਾਲ ਹੀ।